ਉਧਰ ਖੰਨਾ ਪੁਲਿਸ ਨੇ ਐਸਐਸਪੀ ਡਾਕਟਰ ਜੋਤੀ ਯਾਦਵ ਦੇ ਨਿਰਦੇਸ਼ਾਂ ਉੱਤੇ ਨਸ਼ਿਆਂ ਵਿਰੁੱਧ ਵਿਸ਼ੇਸ਼ ਮੁਹਿੰਮ ਤਹਿਤ ਦੋ ਸਕੇ ਭਰਾਵਾਂ ਨੂੰ 1140 ਨਸ਼ੀਲੀਆਂ ਗੋਲੀਆਂ ਸਮੇਤ ਗ੍ਰਿਫਤਾਰ ਕੀਤਾ ਹੈ। ਤਾਂ ਡੀਐਸਪੀ ਹੇਮੰਤ ਮਲਹੋਤਰਾ ਨੇ ਦੱਸਿਆ ਕਿ ਐਂਟੀ ਨਾਰਕੋਟਿਕ ਡਰੱਗਸ ਦੇ ਇੰਚਾਰਜ ਇੰਸਪੈਕਟਰ ਜਗਜੀਵਨ ਰਾਮ ਆਪਣੀ ਟੀਮ ਦੇ ਨਾਲ ਜੀਟੀ ਰੋਡ ਉੱਤੇ ਹਾਈ ਚੈੱਕ ਪੋਸਟ ਉੱਤੇ ਮੌਜੂਦ ਸਨ। ਤਾਂ ਜਦੋਂ ਦੋ ਨੌਜਵਾਨਾਂ ਨੂੰ ਸ਼ੱਕ ਦੇ ਆਧਾਰ ਤੇ ਰੋਕਿਆ ਗਿਆ ਤਾਂ ਉਹਨਾਂ ਦੀ ਪਹਿਚਾਣ ਰਿਤੂ ਕੁਮਾਰ ਅਤੇ ਜੀਤੂ ਕੁਮਾਰ ਵਜੋਂ ਹੋਈ ਹੈ। ਦੋਵੇਂ ਘੁੰਗਰਾਲੀ ਰਾਜਪੂਤਾਂ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ।
ਕੀ ਮੋਟਿਵ ਹੈ ਜੀ ਪ੍ਰੈਸ ਕਾਨਫਰੰਸ?
ਅੱਜ ਸਾਡੇ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਜੋਤੀ ਯਾਦਵ ਜੀ ਆਈਪੀਐਸ, ਜਿਨ੍ਹਾਂ ਦੀ ਰਹਿਨੁਮਾਈ ਹੇਠ ਅਤੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜੇ ਅਸੀਂ ਵਿਸ਼ੇਸ਼ ਮੁਹਿੰਮ ਚਲਾਈ ਸੀਗੀ ਨਸ਼ਾ ਤਸਕਰਾਂ ਨੂੰ ਫੜਨ ਲਈ ਔਰ ਨਸ਼ੇ ਨੂੰ ਠੱਲ੍ਹ ਪਾਉਣ ਲਈ, ਉਹਦੇ ਤਹਿਤ ਅੱਜ ਇੰਸਪੈਕਟਰ ਜਗਜੀਵਨ ਜੀ ਨੇ, ਜਿਹੜੇ ਆਪਣੇ ਨਾਰਕੋਟਿਕ ਸੈੱਲ ਇੰਚਾਰਜ ਨੇ, ਇਹਨਾਂ ਨੇ ਪ੍ਰਿਸਟਾਈਨ ਮਾਲ ਕੋਲ ਨਾਕੇ ਦੇ ਦੌਰਾਨ ਇੱਕ ਮੋਟਰਸਾਈਕਲ ਨੂੰ ਰਾਉਂਡ ਅਪ ਕੀਤਾ, ਜਿਹਦੇ ਉੱਪਰ ਦੋ ਨੌਜਵਾਨ ਸੀ, ਇੱਕ ਜੀਤੂ ਰਾਮ ਤੇ ਇੱਕ ਜੀਤੂ ਕੁਮਾਰ ਤੇ ਇੱਕ ਰਿਤੂ ਕੁਮਾਰ। ਇਹ ਘੁੰਗਰਾਲੀ ਤੋਂ ਬਿਲੋਂਗ ਕਰਦੇ ਨੇ। ਇਹਨਾਂ ਕੋਲੋਂ ਬੈਗ ਦੇ ਵਿੱਚ
11।
1140 ਨਸ਼ੀਲੀ ਗੋਲੀਆਂ ਬਰਾਮਦ ਹੋਈਆਂ ਲੋਮੋਟਿਲ ਦੀਆਂ, ਜਿਹਦੇ ਕਾਰਵਾਈ ਕਰਦੇ ਹੋਏ ਇਹਨਾਂ ਨੇ ਮੁਕੱਦਮਾ ਦਰਜ ਕੀਤਾ ਤੇ ਫਰਦਰ ਇਨਵੈਸਟੀਗੇਸ਼ਨ ਜਾਰੀ ਹੈ। ਹੋਰ ਵੀ ਕਈ ਖੁਲਾਸੇ ਹੋਣੇ ਬਾਕੀ ਨੇ ਤੇ ਮੁਕੱਦਮਾ ਅਸੀਂ ਸਦਰ ਥਾਣਾ ਦਰਜ ਕੀਤਾ।
ਪਹਿਲਾਂ ਵੀ ਹੈਗੇ ਇਹਨਾਂ ਦੇ ਕੋਈ ਮਾਮਲੇ ਦਰਜ?
ਪਹਿਲਾਂ ਇੱਕ ਤੇ ਹੈ, ਮੈਂ ਕਿਹਾ ਜੀਤੂ ਤੇ ਕੋਈ ਸ਼ਰਾਬ ਦੇ ਪਰਚੇ ਦਰਜ ਨੇ, ਉਹ ਸਾਰਾ ਹੁਣ ਫਰਦਰ ਇਨਵੈਸਟੀਗੇਸ਼ਨ ਚ ਆ ਜਾਊਗਾ। ਹਾਲੇ ਚੱਲ ਰਿਹਾ।
ਕੋਈ ਮੋਟਿਵ ਕੀ ਹੁੰਦਾ ਸੀ ਵੀ ਸਪਲਾਈ ਵਗੈਰਾ ਕਰਦੇ ਸੀ?
ਮੋਟਿਵ ਜੀ ਉਹੀ ਨਸ਼ੇ ਦੀ ਗੋਲੀਆਂ ਦੇ ਘੱਟ ਪੈਸੇ 'ਚ ਮਿਲ ਜਾਣੀਆਂ, ਜ਼ਿਆਦਾ ਵਿਕ ਜਾਣੀਆਂ, ਇਹੀ ਮੋਟਿਵ ਹੁੰਦਾ ਜਿਹੜੇ ਨਸ਼ਾ ਸਮਗਲਰ ਜਾਂ ਪੈਡਲਰ ਨੇ।
ਪ੍ਰੋਫਾਈਲ ਕੀ ਹੈ ਜੀ, ਕੰਮ ਕੀ ਕਰਦੇ ਸੀ ਇਹ?
ਇਹ ਕੰਮ ਤਾਂ ਹਲੇ ਕੀ ਕਰ ਰਹੇ ਸੀ ਉਹਨੇ?
ਲੇਬਰ।
ਹਾਂ, ਫੈਕਟਰੀ ਦੇ ਵਿੱਚ ਇਹ ਵਰਕ ਕਰਦੇ ਨੇ।
ਫੈਕਟਰੀ 'ਚ ਲੱਗੇ ਹੋਏ।
ਯਾਨੀ ਕਮਾਈ ਕਰਨ ਦਾ ਨਵਾਂ ਸਾਧਨ ਹੈ।
ਬਿਲਕੁਲ ਜੀ ਬਿਲਕੁਲ। ਅੱਜ ਕੱਲ੍ਹ ਜਿਹੜਾ ਇਹ ਮੋਡਸ ਆਪਰੈਂਡੀ ਜਿਹੜੇ ਸਮਗਲਰ ਨੇ ਜਾਂ ਜਿਹੜੇ ਡਰੱਗਸ ਵੇਚ ਰਹੇ ਆ, ਉਹੀ ਹੈ ਵੀ ਪੈਸਾ ਕਮਾਉਣਾ ਗਲਤ ਤਰੀਕੇ ਨਾਲ।